ਮੱਕੀ ਦਾ ਚਾਰ ਪਾਉਂਦੇ ਆ, ਹਨਾ। ਵਿੱਚ ਨਾ ਹੁਣ ਕਹਿ ਦਿੰਦੇ ਆ ਬਈ ਹਨਾ, ਮੱਕੀ ਦੇ ਚਾਰ ਦਾ ਯਾਰ ਕੋਈ ਇੰਨਾ ਖਾਸ ਵੀ ਵਧੀਆ ਰਿਜ਼ਲਟ ਜਿਹਾ ਹੈ ਨਹੀਂ ਗਾ, ਮੋਕ ਜਿਹੀ ਮਾਰੀ ਜਾਂਦੀਆਂ ਨੇ ਮੱਝਾਂ, ਐਂ ਹੋ ਗਿਆ, ਉਹ ਹੋ ਗਿਆ। ਹੁਣ ਬਾਈ ਦੇਖੋ, ਮੱਕੀ ਦੇ ਚਾਰ ਦਾ ਫਾਇਦਾ ਤਾਂ ਤੁਹਾਨੂੰ ਮੈਂ ਦੱਸਣ ਲੱਗਿਆ ਬਹੁਤ ਆ। ਆਪਾਂ ਵੀ ਪਾਇਆ ਗਾ, ਐਵੇਂ ਤੁਹਾਨੂੰ ਕਹੀ ਜਾਈਏ, ਆਪਾਂ ਵੀ ਪਾਇਆ ਸੀਗਾ 2 ਕਿੱਲਿਆਂ ਦਾ, ਤੇ ਬਾਈ ਫਾਇਦਾ ਵੀ ਬਹੁਤ ਹੈਗਾ ਉਹਦਾ। ਹੁਣ ਵਿੱਚ ਕਹਿੰਦੇ ਯਾਰ ਦੁੱਧ ਦੇ ਵਿੱਚ ਉੱਲੀ ਆਉਂਦੀ ਆ, ਤੇ ਉੱਲੀ ਆਉਂਦੀ ਆ, ਹਨਾ। ਮੈਂ ਪਿੱਛੇ ਜੇ ਆਹ 10-15 ਕੁ ਦਿਨ ਪਹਿਲਾਂ ਸੁਣਿਆ ਗਾ, ਕਹਿੰਦੇ ਵੀ ਡੇਅਰੀਆਂ ਵਾਲੇ ਵੀ ਆਹ ਦੁੱਧ ਆ ਵੀ ਸ਼ਾਇਦ ਘੱਟ ਚੱਕਿਆ ਕਰਨ, ਵੀ ਉੱਲੀ ਆਉਂਦੀ ਆ ਦੁੱਧ ਦੇ ਵਿੱਚ। ਹੁਣ ਬਈ ਦੇਖੋ, ਹੁਣ ਜਦੋਂ ਆਪਾਂ ਚਾਰ ਪਾਉਂਦੇ ਆ, ਵਧੀਆ ਮੰਨ ਲਓ ਮਿਹਨਤ ਕਰਦੇ ਹਾਂ ਆਪਾਂ, ਉਦੋਂ ਮੱਕੀ ਦਾ ਫਲ ਆ ਜਿਹੜਾ ਉਹ ਵਧੀਆ ਆਉਂਦਾ ਹੈਗਾ ਤੇ ਛੱਲੀਆਂ ਵਧੀਆ ਲੱਗਦੀਆਂ ਨੇ, ਉਹ ਦੁੱਧ ਵੀ ਵਧੀਆ ਦਿੰਦੇ ਆ। ਤੇ ਹੁਣ ਬਾਈ ਦੇਖੋ, ਹੁਣ ਚਾਰ ਦਾ ਫਾਇਦਾ ਕਿੰਨਾ ਗਾ, ਇਹ ਵੀ ਦੱਸਣ ਲੱਗਿਆ ਮੈਂ। ਪਸ਼ੂ ਦੁੱਧ ਵਧੀਆ ਦਿੰਦੇ ਆ ਬਾਈ। ਹੁਣ ਜਿਹੜੀ ਗੱਲ ਉੱਲੀ ਦੀ ਕਰਦੇ ਹਾਂ ਆਪਾਂ, ਤੇ ਉੱਲੀ ਤੋਂ ਤਾਂ ਬਈ ਇੱਕ ਪਾਊਡਰ ਆਉਂਦਾ ਗਾ, ਉਹ ਜ਼ਰੂਰ ਪਾਉਣਾ ਪੈਂਦਾ ਜਿੰਨਾ ਚਿਰ ਚਾਰ ਪਸ਼ੂ ਮੰਨ ਲਓ 100 ਗ੍ਰਾਮ, 50 ਗ੍ਰਾਮ ਖਾਂਦੀਆਂ, ਐਂ ਜਿਹਾ ਹੁੰਦਾ ਉਹ। ਹੁਣ ਵਿੱਚ ਕਹਿੰਦਾ ਯਾਰ ਪਸ਼ੂ ਖਾਂਦੇ ਨਹੀਂ। ਹੁਣ ਬਈ ਹੁਣ ਖਾਂਦੇ ਤਾਂ ਕਿਉਂ ਨਹੀਂ ਹੈਗੇ? ਹੁਣ ਸਾਡੇ ਆ, ਹੁਣ ਪੰਜ ਚਾਰ ਕੁ ਦਿਨ ਹੁਣ ਪਸ਼ੂ ਨਹੀਂ ਖਾਂਦੇ, ਚਲੋ ਆਪਾਂ ਮੰਨ ਲੈਂਦੇ ਹਾਂ 5-4 ਦਿਨ ਨਹੀਂ ਖਾਂਦੇ, ਤੇ ਵਿੱਚ ਕਹਿੰਦੇ ਯਾਰ ਮੂੰਹ ਹੀ ਨਹੀਂ ਲਾਉਂਦੀਆਂ, ਕੋਈ ਬਾਹਲਾ ਫਾਇਦਾ ਨਹੀਂ। ਸਾਡੇ ਵੀ ਹੈਗੇ ਆ ਇੱਕ ਦੋ ਬੰਦੇ ਰਿਸ਼ਤੇਦਾਰੀਆਂ 'ਚ, ਉਹ ਵੀ ਐਂ ਕਹਿੰਦੇ ਹੁੰਦੇ ਵੀ ਯਾਰ ਖਾਂਦੀਆਂ ਨਹੀਂ ਹੈਗੀਆਂ। ਤੇ ਹੁਣ ਇਸ ਵਾਰ ਦੇਖੋ ਕਿੰਨੇ ਲੋਕਾਂ ਨੇ ਪਾਇਆ ਗਾ। ਵਿੱਚ ਘਰ ਕਹਿ ਜਾਂਦੇ ਆ ਯਾਰ ਕੋਈ ਆਸਰਾ ਨਹੀਂ ਬਾਹਲਾ ਪਾਉਣ ਦਾ, ਵੀ ਮੋਕ ਜਿਹੀ ਮਾਰੀ ਜਾਂਦੀਆਂ ਨੇ, ਖਾਂਦੀਆਂ ਨਹੀਂ, ਮੁਸਕ ਜਿਹਾ ਮਾਰੀ ਜਾਂਦਾ। ਨਹੀਂ ਬਈ, ਇੱਦਾਂ ਦਾ ਨਹੀਂ ਹੈਗਾ ਕੁਛ। ਜੇ ਆਪਾਂ ਬਈ ਹੁਣ ਚਾਰ ਪਾਵਾਂਗੇ, ਹਨਾ, ਜੇ 2 ਕਿੱਲਿਆਂ ਦਾ ਪਾਵਾਂਗੇ, 3 ਕਿੱਲਿਆਂ ਦਾ ਪਾਵਾਂਗੇ, ਉਹ ਆਪਣਾ ਫਾਇਦੇਮੰਦ ਆ। ਹੁਣ ਮੰਨ ਲਓ ਇੱਕ ਕਿੱਲੇ 'ਤੇ 20,000 ਰੁਪਈਆ ਖਰਚਾ ਕਰਦੇ ਹਾਂ ਆਪਾਂ ਚਾਰ ਪਾਉਣ ਦਾ, ਤੇ ਇੱਕ ਕਿੱਲੇ 'ਤੇ ਮੰਨ ਲਓ 20,000 ਕਰਤਾ। ਤੇ ਇੱਕ ਗੱਲ ਹੋਰ ਵੀ ਆ, ਨਾਲ ਤੂੜੀ ਵੀ ਬਚਦੀ ਆ ਬਾਈ। ਤੂੜੀ ਤਾਂ ਇਹਦੇ ਨਾਲ ਬਹੁਤ ਘੱਟ ਪੈਂਦੀ ਹੈ, ਹਰੇ ਚਾਰੇ ਨਹੀਂ ਪੈਂਦੀ ਹੈ। ਹੁਣ ਜਿਹੜਾ ਹਰਾ ਚਾਰਾ ਬੀਜਦੇ ਆ, ਹੁਣ ਬਰਸੀਨ ਹੋ ਗਿਆ ਮੰਨ ਲਓ, ਜਾਂ ਮੰਨ ਲਓ ਜਮੀ ਹੋ ਗਈ। ਹੁਣ ਬਰਸੀਨ ਆ ਬਾਈ, ਉਹ ਤਾਂ ਨਿਰਾ ਮੰਨ ਲਓ ਪਾਣੀ ਆ ਉਹਦਾ ਤਾਂ, ਉਹ 'ਚ ਨਾ ਤਾਂ ਦੁੱਧ ਹੀ ਆ, ਉਹ ਤਾਂ ਸਿਰਫ ਇੱਕ ਹੁੰਦਾ ਗਾ ਵੀ ਤੂੜੀ ਜਿਹੀ ਖਵਾਉਣਾ, ਪੱਠੇ ਜਿਹੇ ਖਵਾਉਣਾ। ਹੁਣ ਜਿਹੜੀ ਜਮੀ ਆ ਬਾਈ, ਉਹ ਫਾਇਦੇ 'ਚ ਆ। ਉਹਦੀਆਂ ਇੱਕ ਦੋ ਵਾਢਾਂ ਲਓ ਕੱਚੀ ਕੱਚੀ ਦੀਆਂ, ਉਦੋਂ ਬਾਅਦ ਦੇ ਵਿੱਚ ਹੁਣ ਜਦੋਂ ਪੱਕ ਜਾਂਦੀ ਆ, ਉਦੋਂ ਵੱਢੋ ਉਹਨੂੰ। ਜਦੋਂ ਮੰਨ ਲਓ ਵੀ ਉਹ ਦਾਣਾ ਜਿਹਾ ਆ ਜਾਂਦਾ ਉੱਪਰ, ਉਦੋਂ ਵੱਢੋ। ਤੇ ਇੱਕ ਗੱਲ ਹੋਰ ਵੀ ਆ, ਉਹ ਨਾ ਦੁੱਧ ਆ ਜਿਹੜਾ, ਹੁਣ ਜਦੋਂ ਉਹਨੂੰ ਬੱਲੀ ਆਈ ਹੁੰਦੀ ਹੈਗੀ, ਹੁਣ ਪਸ਼ੂ ਜਿਹੜਾ ਦੁੱਧ ਦਿੰਦੇ ਆ ਉਹਦੇ ਨਾਲ ਬਹੁਤ ਜ਼ਿਆਦਾ ਦਿੰਦੇ ਆ ਬਈ, ਬਹੁਤ ਦੁੱਧ ਵਧ ਜਾਂਦਾ ਤੇ ਬਾਹਲਾ ਦਾਣਾ ਪਾਉਣ ਦੀ ਲੋੜ ਨਹੀਂ ਪੈਂਦੀ। ਇਹ ਵੀ ਦੇਖਿਆ ਵਾ, ਹੁਣ ਆਪਾਂ ਹਰੇਕ ਸਾਲ ਬੀਜਦੇ ਹੁੰਦੇ ਹਾਂ, ਬਹੁਤ ਫਾਇਦਾ ਗਾ ਉਹਦਾ।
ਹੁਣ ਜਿਹੜੀ ਆਪਾਂ ਆਹ ਬੀਜ ਦਿਆਂਗੇ ਦੂਜੀ ਬਰਸੀਨ, ਇਹਦਾ ਕੋਈ ਬਾਹਲਾ ਫਾਇਦਾ ਨਹੀਂ। ਹੁਣ ਜੇ ਤੁਹਾਡਾ ਚਾਰ ਪਾਇਆ ਵਾ, ਚਾਰ ਦੇ ਨਾਲ ਮੰਨ ਲਓ ਵੀ ਇਹਦਾ ਕੋਈ ਬਾਹਲਾ ਆਸਰਾ ਨਹੀਂ ਹੈਗਾ, ਇੱਕ ਪੱਠੇ ਖਪਾਊ ਸੌਦਾ ਵਾ। ਅਤੇ ਹੁਣ ਮੰਨ ਲਓ ਹੁਣ ਚਾਰ ਹੈਗਾ, ਹੁਣ ਚਾਰ ਪਾ ਲਿਆ ਆਪਾਂ, ਹੁਣ ਜਿੱਥੇ ਹੁਣ ਮੰਨ ਲਓ ਤੂੜੀ ਹੈਗੀ, ਉਹ ਬਚ ਜਾਂਦੀ ਆ। ਉਹ ਜੇ ਹੁਣ ਰੇਟ ਵਧੀਆ ਹੋਵੇ, 500-600 ਦਾ ਰੇਟ ਹੋਵੇ, ਉਹ ਵਧੀਆ ਯਾਰ ਵਿਕ ਜਾਂਦੀ ਆ। ਅਤੇ ਉਹ ਪੈਸੇ ਜਿਹੜੇ ਆਪਾਂ ਨੂੰ ਬੱਚਤ ਹੋ ਜਾਂਦੀ ਹੈ, ਚਾਹੇ ਆਪਣੀ ਮੰਨ ਲਓ 30 ਕੁਆਂਟਲ, 40 ਕੁਆਂਟਲ ਆ, 50 ਕੁਆਂਟਲ ਤੂੜੀ ਪਈ ਹੈਗੀ, 100 ਕੁਆਂਟਲ ਪਈ ਆ। ਉਹ ਬਈ ਹੁਣ ਜਿਹੜਾ ਹੁਣ 20,000 ਕਿੱਲੇ 'ਤੇ ਖਰਚਾ ਕਰਦੇ ਆ ਮੱਕੀ ਦੇ 'ਤੇ, ਕਿ ਇੱਕ ਤੂੜੀ ਵਿਕ ਜਾਂਦੀ ਆ ਓਨੇ ਦੀ। ਅਤੇ ਹੁਣ ਮੱਕੀ ਦਾ ਚਾਰ ਪਾਉਂਦੇ ਆ, ਨਾਲ ਪਸ਼ੂਆਂ ਨੂੰ ਹੁਣ ਜਦੋਂ ਪਾਈ ਦਾ ਗਾ, ਨਾਲ ਦਾਣਾ ਘੱਟ ਪੈਂਦਾ, ਉਹ ਵੀ ਬਹੁਤ ਬੱਚਤ ਹੁੰਦੀ ਆ। ਹੁਣ ਜਿਹੜਾ ਹੁਣ ਪੱਠੇ ਬੀਜਦੇ ਆ, ਊਂ ਤਾਂ ਪੱਠਿਆਂ ਦੀ ਲੋੜ ਹੀ ਨਹੀਂ ਹੈਗੀ ਚਾਰ ਦੇ ਨਾਲ ਬੀਜਣ ਦੀ। ਹੁਣ ਜਿਹੜੇ ਪੱਠੇ ਬੀਜਦੇ ਆ ਆਪਾਂ, ਉਹ ਪੱਠੇ ਨੇ ਮੰਨ ਲਓ ਹੁਣ ਜਿੰਨਾ ਚਾਹੇ ਇੱਕ ਵਿੱਘਾ ਬੀਜਿਆ ਆਪਣਾ, ਚਾਹੇ 2 ਵਿੱਘੇ ਬੀਜੇ ਆ, ਉਹ ਹੁਣ ਮੰਨ ਲਓ 1-2 ਵਿੱਘੇ ਬੀਜਿਆ ਜਿਹੜੇ, ਉਹ ਬੀਜਣ ਦਾ ਨਹੀਂ ਆਪਾਂ ਨੂੰ ਲੋੜ ਹੈਗੀ। ਅਤੇ ਹੁਣ ਮੰਨ ਲਓ ਵੀ ਹੁਣ 2 ਵਿੱਘੇ ਬੀਜ ਲਏ ਜਾਂ ਇੱਕ ਵਿੱਘਾ ਬੀਜ ਲਿਆ, ਹੁਣ 10-12 ਹਜ਼ਾਰ ਰੁਪਈਆ ਮੰਨ ਲਓ ਵੀ ਉਹਦਾ ਠੇਕਾ ਬਣਦਾ, ਅਤੇ ਉਹ ਬੱਚਤ ਹੋ ਗਈ ਬਈ ਨਾਲੇ, ਅਤੇ ਇੰਨਾ ਫਾਇਦਾ ਹੋ ਜਾਂਦਾ। ਅਤੇ ਬਾਕੀ ਦਾਣੇ ਦਾ ਫਾਇਦਾ ਹੋ ਜਾਂਦਾ। ਬਾਕੀ ਬਈ ਨਾਲ ਹੈਗੀ ਤੂੜੀ, ਉਹ ਵਿਕ ਜਾਂਦੀ ਹੈ। ਵਿੱਚ ਕਹਿੰਦੇ ਫਾਇਦਾ ਨਹੀਂ ਨਾ ਚਾਰ ਦਾ, ਬਾਈ ਫਾਇਦਾ ਤਾਂ ਬਹੁਤ ਹੈਗਾ। ਹੁਣ ਗਾਹਾਂ ਵਾਲੀ ਵਾਰ ਨੂੰ ਹੁਣ ਜਿਹੜਾ ਮੂਹਰੇ ਲਾਉਣਾ ਗਾ, ਸਿਰਫ ਮੈਨੂੰ ਲੱਗਦਾ 3 ਕਿੱਲਿਆਂ ਦਾ ਅਸੀਂ ਲਾਵਾਂਗੇ। ਅਤੇ ਐਂ ਕਰਕੇ ਬਾਈ ਬਹੁਤ ਹੈਗਾ ਲਾਹੇਵੰਦ ਹੈਗਾ। ਨਾਲ ਬਈ ਹੁਣ ਜੇ ਹੁਣ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜੇ ਫੇਸਬੁੱਕ 'ਤੇ ਦੇਖਦੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ।